ਨਮਸਕਾਰ, will TV ਦੇ ਪ੍ਰੋਗਰਾਮ ਪ੍ਰਾਈਮ ਟਾਈਮ ਬੁਲੇਟਿਨ ਦੇ ਵਿੱਚ ਤੁਹਾਡਾ ਸਵਾਗਤ ਹੈ। ਅੱਜ ਸਭ ਤੋਂ ਪਹਿਲਾਂ ਗੱਲ ਕਰਨੀ ਹੈ ਉਸ ਮਾਮਲੇ ਦੀ ਜਿਹਦੇ ਉੱਤੇ ਅੱਜ ਪੂਰਾ ਦਿਨ ਪੂਰੇ ਪੰਜਾਬ ਦੇ ਵਿੱਚ ਸਿਆਸਤ ਜਿਹੜੀ ਹੈ ਉਹ ਭਖੀ ਰਹੀ ਹੈ। ਦਰਅਸਲ ਕੱਲ ਦੇਰ ਰਾਤ ਭਾਜਪਾ ਆਗੂ ਮਨੋਰੰਜਨ ਕਾਲੀਆ ਦੇ ਘਰ ਦੇ ਉੱਤੇ ਗ੍ਰੇਨੇਡ ਹਮਲਾ ਕੀਤਾ ਗਿਆ। ਉਸ ਨੂੰ ਲੈ ਕੇ ਅੱਜ ਸਾਰਾ ਦਿਨ ਪੰਜਾਬ ਦੀ ਸਿਆਸਤ ਇਸ ਤਰੀਕੇ ਦੇ ਨਾਲ ਭਖੀ ਰਹੀ ਕਿ ਮਨੋਰੰਜਨ ਕਾਲੀਆ ਦੇ ਘਰ ਬਹੁਤ ਸਾਰੇ ਮੰਤਰੀ ਗਏ, ਲੀਡਰ ਗਏ। ਹਾਲਾਂਕਿ ਉਹਨਾਂ ਦੀ ਆਪਦੀ ਪਾਰਟੀ ਦੇ ਨਾਲ ਨਾਲ ਬਹੁਤ ਸਾਰੀਆਂ ਹੋਰ ਵਿਰੋਧੀ ਪਾਰਟੀਆਂ ਨੇ ਜਿਨ੍ਹਾਂ ਦੇ ਮੰਤਰੀ ਸੰਤਰੀਆਂ ਦੇ ਵੱਲੋਂ ਜਾ ਕੇ, ਜਿਨ੍ਹਾਂ ਦੇ ਆਗੂਆਂ ਦੇ ਵੱਲੋਂ ਜਾ ਕੇ ਉਹਨਾਂ ਦੇ ਨਾਲ ਦੁੱਖ ਸਾਂਝਾ ਕੀਤਾ ਗਿਆ ਔਰ ਉਹਨਾਂ ਦਾ ਹਾਲ ਚਾਲ ਪੁੱਛਿਆ ਗਿਆ। ਸੋ ਇਸ ਮੌਕੇ ਦੇ ਉੱਤੇ ਸੁਖਬੀਰ ਬਾਦਲ ਤੱਕ ਦੇ ਵੱਲੋਂ ਵੀ ਵੀਡੀਓ ਸੰਦੇਸ਼ ਜਾਰੀ ਕਰਕੇ ਇਸ ਚੀਜ਼ ਦਾ ਪ੍ਰਗਟਾਵਾ ਕੀਤਾ ਗਿਆ ਕਿ ਪੰਜਾਬ ਦਾ ਮਾਹੌਲ ਜਿਹੜਾ ਹੈ ਉਹ ਬਹੁਤਾ ਜ਼ਿਆਦਾ ਚੰਗਾ ਨਹੀਂ ਹੈ। ਪਹਿਲਿਆਂ ਸਮਿਆਂ ਦੇ ਵਿੱਚ ਕੀ ਹੋ ਰਿਹਾ ਸੀ ਕਿ ਗ੍ਰੇਨੇਡ ਹਮਲੇ ਹੋ ਰਹੇ ਸੀ ਸਿਰਫ ਥਾਣਿਆਂ ਦੇ ਉੱਪਰ, ਉਸ ਤੋਂ ਬਾਅਦ ਫਿਰ ਘਰਾਂ ਦੇ ਉੱਤੇ ਗੱਲ ਪਹੁੰਚੀ। ਸੋ ਹੁਣ ਮਨੋਰੰਜਨ ਕਾਲੀਆ ਭਾਜਪਾ ਦੇ ਵੱਡੇ ਲੀਡਰ ਨੇ, ਸਾਬਕਾ ਮੰਤਰੀ ਰਹੇ ਨੇ ਪੰਜਾਬ ਦੇ, ਔਰ ਉਹਨਾਂ ਦੇ ਘਰ ਦੇ ਉੱਪਰ ਇਹ ਹਮਲਾ ਹੋਣਾ ਇੱਕ ਬਹੁਤ ਹੀ ਚਿੰਤਾ ਦਾ ਵਿਸ਼ਾ ਸੀ, ਜਿਸ ਨੂੰ ਲੈ ਕੇ ਅੱਜ ਪੂਰਾ ਦਿਨ ਪੰਜਾਬ ਦੇ ਵਿੱਚ ਪੂਰੀ ਸਿਆਸਤ ਜਿਹੜੀ ਹੈ ਉਹ ਭਖੀ ਰਹੀ ਹੈ। ਭਾਜਪਾ ਦੇ ਵੱਲੋਂ ਵੀ ਪ੍ਰੈਸ ਕਾਨਫਰੰਸ ਕੀਤੀ ਗਈ, ਉਹਦੇ ਵਿੱਚ ਨਵੇਂ ਐਲਾਨ ਕੀਤੇ ਗਏ, ਪਰ ਹੁਣ ਦੀ ਅਪਡੇਟ ਇਹ ਹੈ ਕਿ ਇੱਕ ਵੱਡੀ ਖਬਰ ਇਸ ਮਾਮਲੇ ਦੇ ਨਾਲ ਜੁੜੀ ਹੋਈ ਇਹ ਰਹੀ ਹੈ ਕਿ ਜਿਹੜੇ ਦੋ ਦੋਸ਼ੀ, ਅਸੀਂ ਸੀਸੀਟੀਵੀ ਫੁਟੇਜ ਵੀ ਸਵੇਰੇ ਦਿਖਾਈ ਸੀ, ਜਿਹਦੇ ਵਿੱਚ ਇੱਕ ਆਟੋ ਰਿਕਸ਼ਾ ਜਿਹੜਾ ਈ ਰਿਕਸ਼ਾ, ਉਹਦੇ ਵਿੱਚ ਉਹ ਪਹਿਲਾਂ ਇੱਧਰ ਲੰਘਦਾ ਸੱਜੇ ਪਾਸੇ, ਫਿਰ ਉਹ ਵਾਪਸ ਆਉਂਦਾ ਥੋੜੀ ਦੇਰ ਬਾਅਦ, ਔਰ ਉਹਦੇ ਵਿੱਚੋਂ ਹੀ ਇੱਕ ਵਿਅਕਤੀ ਦੇ ਵੱਲੋਂ ਹੈਂਡ ਗ੍ਰਨੇਡ ਜਿਹੜਾ ਉਹ ਮਨੋਰੰਜਨ ਕਾਲੀਆ ਦੇ ਘਰ ਦੇ ਉੱਪਰ ਸਿੱਟਿਆ ਜਾਂਦਾ। ਹਾਲਾਂਕਿ ਗਨੀਮਤ ਇਹ ਰਹੀ ਕਿ ਉਹਨਾਂ ਨੇ ਦੱਸਿਆ ਕਿ 12:30 ਵਜੇ ਤੱਕ ਮੈਂ ਆਪਦੇ ਪਾਰਕ ਦੇ ਵਿੱਚ ਹੀ, ਘਰ ਦੇ ਵਿੱਚ ਜਿਹੜੀ ਬਣੀ ਹੋਈ ਹੈ ਉਹਦੇ ਵਿੱਚ ਮੈਂ ਟਹਿਲ ਰਿਹਾ ਸੀ, ਪਰ ਉਸ ਤੋਂ ਬਾਅਦ ਕੀ ਹੋਇਆ ਕਿ ਥੋੜੀ ਦੇਰ ਦੇ ਬਾਅਦ 1:30 ਵਜੇ, 1:30 ਵਜੇ ਦੇ ਕਰੀਬ ਇਹ ਹੈਂਡ ਗ੍ਰਨੇਡ ਹਮਲਾ ਜਿਹੜਾ ਉਹਨਾਂ ਦੇ ਘਰ ਦੇ ਉੱਪਰ ਕੀਤਾ ਗਿਆ ਔਰ ਘਰ ਕਾਫੀ ਨੁਕਸਾਨਿਆ ਗਿਆ। ਔਰ ਇਸ ਮੌਕੇ ਦੀ ਖਬਰ ਇਹ ਹੈ ਕਿ ਹੁਣ ਡੀਜੀਪੀ ਅਰਪਿਤ ਸ਼ੁਕਲਾ ਦੇ ਵੱਲੋਂ ਅੱਜ ਚੰਡੀਗੜ੍ਹ ਦੇ ਵਿੱਚ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ ਔਰ ਉਸ ਪ੍ਰੈਸ ਕਾਨਫਰੰਸ ਦੇ ਵਿੱਚ ਉਹਨਾਂ ਨੇ ਇਹ ਖੁਲਾਸਾ ਕੀਤਾ ਹੈ ਕਿ ਅਸੀਂ ਉਹ ਦੋਵੇਂ ਆਰੋਪੀ ਜਿਹੜੇ ਜਿਨ੍ਹਾਂ ਦੇ ਵੱਲੋਂ ਇਹ ਹੈਂਡ ਗ੍ਰਨੇਡ ਦੀ ਘਟਨਾ ਨੂੰ ਅੰਜਾਮ ਦਿੱਤਾ ਗਿਆ ਸੀ, ਉਹਨਾਂ ਨੂੰ ਕਾਬੂ ਕਰ ਲਿਆ ਗਿਆ ਔਰ ਪੁਲਿਸ ਨੇ ਇਹ 12 ਘੰਟਿਆਂ ਦੇ ਵਿੱਚ ਵਿੱਚ ਇਸ ਮਸਲੇ ਨੂੰ ਤੁਸੀਂ ਕਹਿ ਸਕਦੇ ਹੋ ਕਿ ਹੱਲ ਕਰ ਲਿਆ। ਔਰ ਚਰਚਾਵਾਂ ਇਹ ਵੀ ਨਿਕਲ ਕੇ ਸਾਹਮਣੇ ਆ ਰਹੀਆਂ ਨੇ ਕਿ ਕੇਂਦਰੀ ਗ੍ਰਹਿ ਮੰਤਰੀ ਅਮਿਤ ਸ਼ਾਹ ਤੱਕ ਦੇ ਫੋਨ ਪੰਜਾਬ ਦੇ ਵਿੱਚ ਆ ਗਏ ਸੀ ਔਰ ਕਾਨੂੰਨ ਵਿਵਸਥਾ ਨੂੰ ਲੈ ਕੇ ਜਿੱਥੇ ਚਿੰਤਾ ਜ਼ਾਹਰ ਕੀਤੀ ਜਾ ਰਹੀ ਸੀ, ਹਾਲਾਂਕਿ ਪੰਜਾਬ ਪੁਲਿਸ ਦੇ ਵੱਲੋਂ ਵੀ ਇਹ ਬਾਰ-ਬਾਰ ਕਿਹਾ ਜਾ ਰਿਹਾ ਸੀ ਕਿ ਅਸੀਂ ਜਲਦ ਤੋਂ ਜਲਦ ਇਸ ਮਾਮਲੇ ਨੂੰ ਨਿਪਟਾ ਲਾਂਗੇ ਔਰ ਦੋ ਮੁਲਜ਼ਮ ਕਾਬੂ ਕੀਤੇ ਗਏ ਨੇ। ਅਰਪਿਤ ਸ਼ੁਕਲਾ ਦੇ ਵੱਲੋਂ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ। ਪ੍ਰੈਸ ਕਾਨਫਰੰਸ ਦੇ ਵਿੱਚ ਉਹਨਾਂ ਨੇ ਇਹਨਾਂ ਸਾਰੀਆਂ ਚੀਜ਼ਾਂ ਦਾ ਜ਼ਿਕਰ ਕੀਤਾ। ਪ੍ਰੈਸ ਕਾਨਫਰੰਸ ਦੇ ਵਿੱਚ ਹੋਰ ਉਹਨਾਂ ਨੇ ਕੀ ਕੁਝ ਕਿਹਾ, ਤੁਹਾਨੂੰ ਸੁਣਾਉਂਦੇ ਹਾਂ।
ਦੇਖੋ, I can only tell you that Punjab Police is a very competent police force. ਜਿੰਨੇ ਸਾਡੇ ਗ੍ਰੇਨੇਡ ਅਟੈਕਸ ਹੋਏ ਆ, most of these grenade attacks have been cracked by the Punjab Police. Accused have been arrested and preventive measures have been taken and will be taken in future also. So Punjab is a border state. We have our own problems, but then we are competent to handle all these problems. Punjabi ਚ ਕਰ ਲਈਏ। ਜਿੱਦਾਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਕੱਲ ਰਾਤ ਨੂੰ 1 ਵਜੇ ਇੱਕ ਬੜੀ ਅਨਫੋਰਚੂਨੇਟ ਘਟਨਾ ਜਲੰਧਰ ਦੇ ਵਿੱਚ ਵਾਪਰੀ, ਜਿੱਥੇ ਸ਼੍ਰੀ ਮਨੋਰੰਜਨ ਕਾਲੀਆ, ਜੋ ਸਾਡੇ ਐਕਸ ਮਿਨਿਸਟਰ ਨੇ, ਉਹਨਾਂ ਦੇ ਘਰ ਦੇ ਵਿੱਚ ਹੈਂਡ ਗ੍ਰੇਨੇਡ ਸੁੱਟਿਆ ਗਿਆ, ਜਿਸ ਦੇ ਨਾਲ ਇੱਕ ਭੈ ਦਾ ਮਾਹੌਲ ਪੈਦਾ ਹੋਇਆ। ਸੀਨੀਅਰ ਅਫਸਰ ਇਮੀਡੀਏਟਲੀ ਮੌਕੇ ਤੇ ਪਹੁੰਚੇ ਔਰ ਇਨਵੈਸਟੀਗੇਸ਼ਨ ਸ਼ੁਰੂ ਕੀਤੀ ਗਈ। ਵਿਦਇਨ 12 ਆਵਰਸ, 12 ਘੰਟੇ ਦੇ ਵਿੱਚ ਪੰਜਾਬ ਪੁਲਿਸ ਨੇ ਇਹ ਕੇਸ ਕ੍ਰੈਕ ਕਰ ਲਿਆ ਔਰ ਜਿਹੜਾ ਇਸ ਹਮਲੇ ਦੇ ਦੋ ਮੇਨ ਅਕਿਊਜ਼ਡ ਸੀਗੇ, ਉਹਨਾਂ ਨੂੰ ਔਰ ਜਿਹੜਾ ਆਟੋ ਰਿਕਸ਼ਾ ਇਸ ਘਟਨਾ ਦੇ ਵਿੱਚ ਯੂਜ਼ ਹੋਇਆ ਸੀ, ਉਸ ਨੂੰ ਅਸੀਂ ਬਰਾਮਦ ਕਰ ਲਿਆ। ਪੰਜਾਬ ਪੁਲਿਸ ਵੱਲੋਂ ਇਹ ਆਈਐਸਆਈ ਵੱਲੋਂ ਪੰਜਾਬ ਦੇ ਵਿੱਚ ਇੱਕ ਸਾਜ਼ਿਸ਼ ਰਚੀ ਗਈ ਸੀ ਕਿ ਕਮਿਊਨਲ ਟੈਂਸ਼ਨ ਪੈਦਾ ਕੀਤਾ ਜਾਵੇ, ਜੋ ਪੰਜਾਬ ਪੁਲਿਸ ਦੇ ਇਮੀਡੀਏਟ ਐਕਸ਼ਨ ਲੈਣ ਕਰਕੇ ਅਸੀਂ ਫੋਇਲ ਕਰ ਦਿੱਤੀ ਹੈ। ਜਿਹੜਾ ਹੁਣ ਤੱਕ ਇਨਵੈਸਟੀਗੇਸ਼ਨ ਦੇ ਵਿੱਚ ਆਈ ਹੈ ਕਿ ਇਹ ਇੱਕ ਆਈਐਸਆਈ ਬੈਕਡ ਇੱਕ ਕਨਸਪੀਰੇਸੀ ਸੀ, ਜਿਹਨੂੰ ਹੈਚ ਕੀਤਾ and the plot was masterminded by Zishan Akhtar, who's associate of Lawrence Bishnoi also, and Pakistan based ISI sponsored gangster Shehzad Bhatti. So ਇਹਨਾਂ ਦਾ ਰੋਲ ਹੁਣ ਤੱਕ ਸਾਹਮਣੇ ਆ ਰਿਹਾ ਹੈ। ਬਾਕੀ ਪੰਜਾਬ ਪੁਲਿਸ ਵੱਲੋਂ ਸੈਂਟਰਲ ਏਜੰਸੀਜ਼ ਦੇ ਨਾਲ ਤਾਵੁਨ ਰੱਖ ਕੇ ਆਪਰੇਸ਼ਨ ਚਲਾਏ ਜਾ ਰਹੇ ਹੈ। ਸਾਡੀ ਟੀਮਾਂ ਬਾਹਰ ਗਈਆਂ ਹੋਈਆਂ ਔਰ ਜਦੋਂ ਵੀ ਸਾਨੂੰ ਹੋਰ ਡਿਟੇਲ ਸਾਡੇ ਸਾਹਮਣੇ ਆਉਂਦੀਆਂ, ਅਸੀਂ ਤੁਹਾਡੇ ਨਾਲ ਸਾਂਝੀ ਕਰਾਂਗੇ।
ਅੱਜ ਬਰਨਾਲਾ ਦੇ ਵਿੱਚ ਅਧਿਆਪਕਾਂ ਦੇ ਵੱਲੋਂ ਆਮ ਆਦਮੀ ਪਾਰਟੀ ਦੇ ਖਿਲਾਫ ਪ੍ਰਦਰਸ਼ਨ ਕੀਤਾ ਗਿਆ। ਪ੍ਰਦਰਸ਼ਨ ਦਾ ਕਾਰਨ ਉਹੀ ਹੈ, ਬੀਤੇ ਕੱਲ ਜੋ ਚੇਤਨ ਸਿੰਘ ਜੋੜਾ ਮਾਜਰਾ ਦੇ ਵੱਲੋਂ ਸਮਾਣਾ ਦੇ ਇੱਕ ਸਕੂਲ ਦੇ ਵਿੱਚ ਜਾ ਕੇ ਜਿਸ ਤਰੀਕੇ ਦੇ ਨਾਲ ਵਧੀਕੀ ਜਿਹੜੀ ਸੀ ਉੱਥੇ ਦੇ ਅਧਿਆਪਕਾਂ ਦੇ ਨਾਲ ਕੀਤੀ ਗਈ, ਉਹਨਾਂ ਨੂੰ ਦਬਕੇ ਮਾਰੇ ਗਏ, ਉਹ ਵੀਡੀਓ ਲਗਾਤਾਰ ਸੋਸ਼ਲ ਮੀਡੀਆ ਦੇ ਉੱਪਰ ਵਾਇਰਲ ਹੋ ਰਹੀ ਸੀ ਔਰ ਉਸ ਵੀਡੀਓ ਦੇ ਆਧਾਰ ਦੇ ਉੱਤੇ ਹੀ ਆਮ ਆਦਮੀ ਪਾਰਟੀ ਨੂੰ ਬੜੀ ਨਮੋਸ਼ੀ ਦਾ ਸਾਹਮਣਾ ਕਰਨਾ ਪਿਆ ਹੈ। ਬਹੁਤ ਗੱਲਾਂ ਸੁਣਨੀਆਂ ਪਈਆਂ ਨੇ ਔਰ ਚੇਤਨ ਸਿੰਘ ਜੋੜਾ ਮਾਜਰਾ ਦਾ ਜਿਹੜਾ ਵਿਵਹਾਰ ਸੀ ਉੱਥੇ ਟੀਚਰਾਂ ਦੇ ਨਾਲ, ਉਸ ਨੂੰ ਲੈ ਕੇ ਕਈ ਤਰੀਕੇ ਦੇ ਸਵਾਲ ਉੱਠ ਰਹੇ ਨੇ। ਹਾਲਾਂਕਿ ਚੇਤਨ ਸਿੰਘ ਜੋੜਾ ਮਾਜਰਾ ਨੇ ਕਈ ਤਰੀਕੇ ਦੀਆਂ ਖਾਮੀਆਂ ਗਿਣਾਈਆਂ, ਉਹਨਾਂ ਨੇ ਬਹੁਤ ਅਪੀਲਾਂ ਦਲੀਲਾਂ ਦਿੱਤੀਆਂ ਕਿ ਮੈਂ ਇਹ ਉਸ ਮੌਕੇ ਦੇ ਉੱਤੇ ਕਿਉਂ ਅਧਿਆਪਕਾਂ ਨੂੰ ਬੋਲ ਰਿਹਾ ਸੀ। ਅਧਿਆਪਕਾਂ ਦੇ ਵੱਲੋਂ ਇਸ ਚੀਜ਼ ਦਾ ਵਿਰੋਧ ਕੀਤਾ ਜਾ ਰਿਹਾ ਹੈ ਕਿ ਬਿਲਕੁਲ ਸਾਡੇ ਉੱਪਰ ਪ੍ਰੈਸ਼ਰ ਪਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਔਰ ਗਲਤ ਤਰੀਕੇ ਦੇ ਨਾਲ ਅਧਿਆਪਕਾਂ ਨੂੰ ਉਹ ਬੋਲ ਕੇ ਗਏ ਨੇ। ਅੱਜ ਜਿਹੜਾ ਉਹਨਾਂ ਦਾ ਵਿਰੋਧ ਹੋਇਆ ਬਰਨਾਲਾ ਦੇ ਵਿੱਚ, ਉੱਥੇ ਜਿਹੜੇ ਟੀਚਰ ਸੀਗੇ, ਉਹਨਾਂ ਦੇ ਵੱਲੋਂ ਦੱਸਿਆ ਗਿਆ ਕਿ ਚੇਤਨ ਸਿੰਘ ਜੋੜਾ ਮਾਜਰਾ ਇਸ ਕਰਕੇ ਖਿੱਝ ਗਏ, ਉਹ ਕਹਿੰਦੇ ਕਿ ਪੇਰੈਂਟਸ ਘੱਟ ਕਿਉਂ ਬੈਠੇ ਨੇ? ਜਦੋਂ ਪ੍ਰੋਗਰਾਮ ਤੁਸੀਂ ਰੱਖਿਆ, ਅਸੀਂ ਆਏ ਮੰਚ ਦੇ ਉੱਪਰ, ਪੇਰੈਂਟਸ ਘੱਟ ਬੈਠੇ ਸੀ। ਇਸ ਕਰਕੇ ਉਹਨਾਂ ਦੇ ਵੱਲੋਂ ਅਧਿਆਪਕਾਂ ਨੂੰ ਇਹ ਜਿਹੜਾ ਗਲਤ ਭਾਸ਼ਾ ਦਾ ਇਸਤੇਮਾਲ ਜਿਹੜਾ ਕੀਤਾ ਗਿਆ। ਹਾਲਾਂਕਿ ਪੰਜਾਬ ਸਰਕਾਰ ਦੇ ਵੱਲੋਂ ਪੂਰੇ ਸਕੂਲਾਂ ਦੇ ਵਿੱਚ ਵੱਖ-ਵੱਖ ਥਾਵਾਂ ਦੇ ਉੱਤੇ ਜਾ ਕੇ ਸਿੱਖਿਆ ਕ੍ਰਾਂਤੀ ਦੇ ਮਾਡਲ ਦੀ ਗੱਲ ਕੀਤੀ ਜਾ ਰਹੀ ਹੈ, ਪਰ ਸਿੱਖਿਆ ਕ੍ਰਾਂਤੀ ਦਾ ਮਾਡਲ ਜਿਹੜਾ ਦੋਆਂ ਚਾਰਾਂ ਦਿਨਾਂ ਦੇ ਬਾਅਦ ਹੀ ਉਹਦਾ ਵਿਰੋਧ ਜਿਹੜਾ ਪੂਰੇ ਪੰਜਾਬ ਦੇ ਵਿੱਚ ਹੁਣ ਹੁੰਦਾ ਹੋਇਆ ਨਜ਼ਰ ਆ ਰਿਹਾ। ਔਰ ਚੇਤਨ ਸਿੰਘ ਜੋੜਾ ਮਾਜਰਾ ਦੀ ਉਸ ਵੀਡੀਓ ਨੇ ਕਿਤੇ ਨਾ ਕਿਤੇ ਆਮ ਆਦਮੀ ਪਾਰਟੀ ਨੂੰ ਇੱਕ ਵਾਰ ਫਿਰ ਤੋਂ ਨਮੋਸ਼ੀ ਦਾ ਸਾਹਮਣਾ ਕਰਨਾ ਪੈ ਰਿਹਾ ਔਰ ਉਸ ਵੀਡੀਓ ਦਾ ਪ੍ਰਭਾਵ ਇਸ ਤਰੀਕੇ ਦਾ ਪਿਆ ਹੈ ਕਿ ਹੁਣ ਚੇਤਨ ਸਿੰਘ ਜੋੜਾ ਮਾਜਰਾ ਉਹਨਾਂ ਨੂੰ ਆਪ ਵੀਡੀਓ ਇੱਕ ਜਾਰੀ ਕਰਕੇ ਉਹਦੇ ਬਾਰੇ ਅਪੀਲਾਂ ਦਲੀਲਾਂ ਦੇਣੀਆਂ ਪਈਆਂ। ਦਰਅਸਲ ਮਾਮਲਾ ਕੀ ਸੀ? ਮਾਮਲਾ ਇਹ ਸੀ ਕਿ ਪਟਿਆਲਾ ਦੇ ਸਮਾਣਾ ਦੇ ਵਿੱਚ ਇੱਕ ਸਕੂਲ ਦੇ ਵਿੱਚ ਪ੍ਰੋਗਰਾਮ ਰੱਖਿਆ ਹੋਇਆ ਸੀ, ਜਿੱਥੇ ਚੇਤਨ ਸਿੰਘ ਜੋੜਾ ਮਾਜਰਾ ਉਹਨਾਂ ਦੇ ਵੱਲੋਂ ਉਸ ਪ੍ਰੋਗਰਾਮ ਦੇ ਵਿੱਚ ਸ਼ਮੂਲੀਅਤ ਕਰਨ ਦੇ ਲਈ ਜਾਣਾ ਸੀ। ਪਰ ਜਦੋਂ ਉਹ ਮੰਚ ਦੇ ਉੱਪਰ ਗਏ ਤੇ ਅੱਗੇ ਪੇਰੈਂਟਸ ਜਿਹੜੇ ਸੀ ਉਹ ਬਹੁਤ ਘੱਟ ਗਿਣਤੀ ਦੇ ਵਿੱਚ ਬੈਠੇ ਸੀ, ਕੁਰਸੀਆਂ ਖਾਲੀ ਸੀ ਔਰ ਕੁਰਸੀਆਂ ਘੱਟ ਵੀ ਸੀ। ਇਸ ਕਰਕੇ ਚੇਤਨ ਸਿੰਘ ਜੋੜਾ ਮਾਜਰਾ ਦੇ ਵੱਲੋਂ ਅਧਿਆਪਕਾਂ ਨੂੰ ਬੋਲਣਾ ਸ਼ੁਰੂ ਕੀਤਾ ਗਿਆ ਵੀ ਤੁਸੀਂ ਇਹ ਪ੍ਰੋਗਰਾਮ ਮੈਨੇ ਚੰਗੀ ਤਰੀਕੇ ਨਹੀਂ ਕੀਤਾ, ਬੱਚੇ ਤੁਹਾਡੇ ਕਹਿਣੇ ਦੇ ਵਿੱਚ ਹੈ ਨਹੀਂ, ਹੋਰ ਲੋਕ ਤੁਹਾਡੇ ਕਹਿਣੇ ਦੇ ਵਿੱਚ ਨਜ਼ਰ ਨਹੀਂ ਆ ਰਹੇ। ਸੋ ਜਿਹੜੇ ਉੱਥੇ ਦੇ ਅਧਿਆਪਕ ਨੇ, ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਇਸ ਕਰਕੇ ਸਾਬਕਾ ਮੰਤਰੀ ਸਾਹਿਬ ਗੁੱਸੇ ਸੀ ਕਿਉਂਕਿ ਪੇਰੈਂਟਸ ਬਹੁਤ ਘੱਟ ਬੈਠੇ ਸੀ। ਕਹਿੰਦੇ ਗਲਤੀ ਇਹਨਾਂ ਦੀ ਆਪ ਦੀ ਹੈ। ਪ੍ਰੋਗਰਾਮ ਮੰਨ ਲਓ ਜੇ 11:30 ਵਜੇ ਦਾ ਰੱਖਿਆ ਗਿਆ ਸੀ ਤੇ ਇਹ ਆਏ 1 ਘੰਟਾ ਲੇਟ। ਗਰਮੀ ਦਾ ਮਾਹੌਲ ਸੀ, ਪੇਰੈਂਟਸ ਆਏ ਸੀ, ਪੇਰੈਂਟਸ ਬੈਠੇ ਰਹੇ, ਬੱਚੇ ਵੀ ਬੈਠੇ ਰਹੇ, ਪਰ 1 ਘੰਟਾ ਵੇਟ ਕਰਨ ਤੋਂ ਬਾਅਦ ਪੇਰੈਂਟਸ ਵੀ ਇੱਧਰ ਉੱਧਰ ਹੋ ਗਏ ਔਰ ਬੱਚੇ ਵੀ ਇੱਧਰ ਉੱਧਰ ਹੋਣੇ ਸ਼ੁਰੂ ਹੋ ਗਏ, ਕਿਉਂਕਿ ਕੱਲ੍ਹ ਤੁਹਾਨੂੰ ਪਤਾ ਹੈ ਕਿ ਪੰਜਾਬ ਦੇ ਵਿੱਚ 3 ਦਿਨ ਦਾ ਯੈਲੋ ਅਲਰਟ ਮੌਸਮ ਵਿਭਾਗ ਦੇ ਵੱਲੋਂ ਦਿੱਤਾ ਹੋਇਆ, ਲੂਹ ਦਾ ਮਾਹੌਲ ਜਿਹੜਾ ਪੰਜਾਬ ਦੇ ਵਿੱਚ ਦੇਖਣ ਨੂੰ ਮਿਲ ਰਿਹਾ। ਸੋ ਇਸ ਕਰਕੇ ਉਹਨਾਂ ਨੇ ਕਿਹਾ ਕਿ ਪੇਰੈਂਟਸ ਇੱਧਰ ਉੱਧਰ ਹੋ ਗਏ ਸੀ, ਜਿਸ ਨੂੰ ਦੇਖ ਕੇ ਚੇਤਨ ਸਿੰਘ ਜੋੜਾ ਮਾਜਰਾ ਜਿਹੜੇ ਸੀ ਉਹ ਗੁੱਸੇ ਦੇ ਵਿੱਚ ਆ ਗਏ ਔਰ ਉਹਨਾਂ ਨੇ ਅਭੱਦਰ ਭਾਸ਼ਾ ਜਿਹੜੀ ਸੀ, ਗਲਤ ਸ਼ਬਦਾਵਲੀ ਅਧਿਆਪਕਾਂ ਨੂੰ ਬੋਲਣੀ ਸ਼ੁਰੂ ਕਰ ਦਿੱਤੀ, ਜਿਸ ਕਰਕੇ ਅੱਜ ਪੂਰੇ ਪੰਜਾਬ ਦੇ ਵਿੱਚ ਵੱਖ-ਵੱਖ ਥਾਵਾਂ ਦੇ ਉੱਤੇ ਟੀਚਰਾਂ ਦੇ ਵੱਲੋਂ ਇਸ ਚੀਜ਼ ਦਾ ਵਿਰੋਧ ਕੀਤਾ ਜਾ ਰਿਹਾ। ਹਾਲਾਂਕਿ ਉਹਨਾਂ ਨੇ ਕਿਹਾ ਕਿ ਕ੍ਰਾਂਤੀ, ਟੀਚਰ ਕਹਿੰਦੇ ਕਿ ਕ੍ਰਾਂਤੀ ਸਿੱਖਿਆ ਦੇ ਵਿੱਚ ਆਣੀ ਚਾਹੀਦੀ ਸੀ, ਪਰ ਇਹ ਇੱਕ ਐਸੀ ਕ੍ਰਾਂਤੀ ਹੈ ਕਿ ਜਿਹੜਾ ਤੁਸੀਂ ਟੀਚਰਾਂ ਦੇ ਉੱਤੇ ਹੀ ਇਸ ਤਰੀਕੇ ਦੇ ਵਿਵਹਾਰ ਕਰ ਰਹੇ ਹੋ। ਔਰ ਦੂਸਰੇ ਪਾਸੇ ਮੁੱਖ ਮੰਤਰੀ ਭਗਵੰਤ ਮਾਨ ਤੋਂ ਵੀ ਬਹੁਤ ਸਾਰੇ ਸੰਗਠਨਾਂ ਦੇ ਵੱਲੋਂ ਇਹ ਮੰਗ ਕੀਤੀ ਗਈ ਹੈ ਕਿ ਤੁਸੀਂ ਆਪਣੇ ਆਪ ਨੂੰ ਕਹਿੰਦੇ ਹੋ ਕਿ ਮੈਂ ਵੀ ਇੱਕ ਅਧਿਆਪਕ ਦਾ ਬੇਟਾ, ਤੇ ਤੁਸੀਂ ਜੇ ਅਧਿਆਪਕ ਦੇ ਬੇਟੇ ਹੋ ਤੇ ਤੁਹਾਨੂੰ ਪਤਾ ਕਿ ਅਧਿਆਪਕਾਂ ਦੇ ਨਾਲ ਵਿਵਹਾਰ ਕਿੱਦਾਂ ਦਾ ਕਰਨਾ। ਸੋ ਐਸਾ ਹੀ ਵਿਵਹਾਰ ਉਹ ਆਪਣੇ ਜਿਹੜੇ ਆਗੂ ਨੇ, ਆਮ ਆਦਮੀ ਪਾਰਟੀ ਦੇ ਮੰਤਰੀ ਨੇ, ਸੰਤਰੀ ਨੇ, ਉਹਨਾਂ ਨੂੰ ਇੱਕ ਵਾਰੀ ਦੱਸੋ ਕਿ ਟੀਚਰਾਂ ਦੇ ਨਾਲ ਵਿਵਹਾਰ ਕਿੱਦਾਂ ਦਾ ਕਰਨਾ ਹੈ ਔਰ ਸਖਤ ਤੋਂ ਸਖਤ ਕਾਰਵਾਈ ਚੇਤਨ ਸਿੰਘ ਜੋੜਾ ਮਾਜਰਾ ਦੇ ਖਿਲਾਫ ਉਹਨਾਂ ਨੇ ਕਿਹਾ ਕਿ ਕਰੋ, ਤਾਂ ਕਿ ਹੋਰ ਕੋਈ ਅੱਗੇ ਆਉਣ ਵਾਲੇ ਟਾਈਮ ਦੇ ਵਿੱਚ ਕੋਈ ਵੀ ਵਿਅਕਤੀ ਟੀਚਰਾਂ ਦੇ ਨਾਲ ਇਸ ਤਰੀਕੇ ਦੀ ਵਧੀਕੀ ਜਿਹੜੀ ਹੈ ਉਹ ਨਾ ਕਰੇ। ਪਿਛਲੇ ਕੁਝ ਦਿਨਾਂ ਤੋਂ ਤੁਸੀਂ ਸੋਸ਼ਲ ਮੀਡੀਆ ਦੇ ਉੱਪਰ ਮਹਿਲਾ ਕਾਂਸਟੇਬਲ ਪੰਜਾਬ ਪੁਲਿਸ ਦੀ, ਜਿਸ ਨੂੰ ਉਹਦੀਆਂ ਰੀਲਾਂ ਦੇਖਦੇ ਸੀ, ਬਹੁਤ ਵਾਇਰਲ ਸੀ ਉਹ, ਅਸੀਂ ਗੱਲ ਕਰ ਰਹੇ ਹਾਂ ਅਮਨਦੀਪ ਕੌਰ ਦੀ, ਜੋ ਸੋਸ਼ਲ ਮੀਡੀਆ ਦੇ ਉੱਪਰ ਬਹੁਤ ਵਾਇਰਲ ਸੀ, ਪਰ ਪਿਛਲੇ ਦਿਨਾਂ ਦੇ ਵਿੱਚ ਚਿੱਟੇ ਦੇ ਨਾਲ ਉਸ ਨੂੰ ਫੜਿਆ ਗਿਆ ਔਰ ਤਸਕਰੀ ਕਰ ਰਹੀ ਸੀ, ਇਸ ਕਰਕੇ ਉਸ ਨੂੰ ਪੰਜਾਬ ਪੁਲਿਸ ਦੇ ਵਿੱਚੋਂ ਬਰਖਾਸਤ ਕਰ ਦਿੱਤਾ ਗਿਆ। ਸੋ ਪਿੱਛੇ 3 ਵਾਰ ਉਹਨੂੰ ਰਿਮਾਂਡ ਤੇ ਭੇਜਿਆ ਗਿਆ ਸੀ ਔਰ ਅੱਜ ਉਹਦੀ ਰਿਮਾਂਡ ਇੱਕ ਵਾਰ ਫਿਰ ਤੋਂ ਖਤਮ ਹੋ ਗਈ ਸੀ ਔਰ ਉਸ ਤੋਂ ਬਾਅਦ ਫਿਰ ਬਠਿੰਡਾ ਕੋਰਟ ਦੇ ਵਿੱਚ ਅੱਜ ਅਮਨਦੀਪ ਕੌਰ ਨੂੰ ਪੇਸ਼ ਕੀਤਾ ਗਿਆ ਔਰ ਇਸ ਮੌਕੇ ਦੇ ਉੱਤੇ ਕੋਰਟ ਦੇ ਵੱਲੋਂ 14 ਦਿਨਾਂ ਦੀ ਜੁਡੀਸ਼ੀਅਲ ਕਸਟਡੀ ਦੇ ਵਿੱਚ ਹੁਣ ਇਹਨਾਂ ਨੂੰ ਭੇਜ ਦਿੱਤਾ ਗਿਆ ਹੈ। ਔਰ ਡੀਐਸਪੀ ਸਰਬਜੀਤ ਸਿੰਘ ਨੇ ਦੱਸਿਆ ਹੈ ਕਿ ਰਿਮਾਂਡ ਦੇ ਦੌਰਾਨ ਉਹਨਾਂ ਦੇ ਵੱਲੋਂ ਵੱਡੇ ਵੱਡੇ ਖੁਲਾਸੇ ਕੀਤੇ ਗਏ ਨੇ, ਕਿਉਂਕਿ ਮੀਡੀਆ ਅਦਾਰਿਆਂ ਦੇ ਵੱਲੋਂ ਇਹ ਸਵਾਲ ਪੁੱਛਿਆ ਜਾ ਰਿਹਾ ਸੀ ਕਿ ਪਹਿਲਾਂ ਵੀ ਤੁਹਾਨੂੰ 3 ਵਾਰ ਰਿਮਾਂਡ ਦਿੱਤਾ ਸੀ, ਫਿਰ ਤੁਸੀਂ ਰਿਮਾਂਡ ਦੀ ਮੰਗ ਕਰ ਰਹੇ ਸੀ। ਸੋ ਇਸ ਮੌਕੇ ਦੇ ਉੱਤੇ ਡੀਐਸਪੀ ਸਰਬਜੀਤ ਸਿੰਘ ਉਹਨਾਂ ਨੇ ਕਿਹਾ ਕਿ ਰਿਮਾਂਡ ਦੇ ਵਿੱਚ ਬਹੁਤ ਵੱਡੇ ਵੱਡੇ ਖੁਲਾਸੇ ਕੀਤੇ ਬੀਬੀ ਨੇ, ਪਰ ਫਿਲਹਾਲ ਅਸੀਂ ਰਿਮਾਂਡ ਦੀ ਹੋਰ ਇਸ ਕਰਕੇ ਮੰਗ ਕਰ ਰਹੇ ਸੀ ਕਿ ਹੋਰ ਵੀ ਬਹੁਤ ਸਾਰੇ ਖੁਲਾਸੇ ਜਿਹੜੇ ਨੇ ਉਹ ਹੋ ਸਕਦੇ ਨੇ ਔਰ ਉਹਨਾਂ ਦਾ ਇੱਕ ਸਾਥੀ ਅਜੇ ਤੱਕ ਫਰਾਰ ਹੈ। ਇਸ ਕਰਕੇ ਅਸੀਂ ਮੀਡੀਆ ਦੇ ਵਿੱਚ ਅਜੇ ਤੱਕ ਹੁਣ ਹੱਲੇ ਤੱਕ ਜੋ ਵੀ ਉਹਨਾਂ ਦੇ ਵੱਲੋਂ ਖੁਲਾਸੇ ਕੀਤੇ ਗਏ ਨੇ ਉਹਦੀ ਅਸੀਂ ਤਫਤੀਸ਼ ਕਰ ਰਹੇ ਹਾਂ, ਉਹਦੀ ਭਾਲ ਕਰ ਰਹੇ ਹਾਂ ਉਹਨਾਂ ਚੀਜ਼ਾਂ ਦੀ ਔਰ ਉਹਨਾਂ ਲਿੰਕਸ ਨੂੰ ਜੋੜਨ ਦੀ ਅਸੀਂ ਕੋਸ਼ਿਸ਼ ਕਰ ਰਹੇ ਹਾਂ। ਇਸ ਕਰਕੇ ਮੀਡੀਆ ਦੇ ਵਿੱਚ ਕਿਸੇ ਵੀ ਚੀਜ਼ ਦਾ ਖੁਲਾਸਾ ਨਹੀਂ ਕੀਤਾ ਜਾ ਸਕਦਾ, ਕਿਉਂਕਿ ਉਹਨਾਂ ਦਾ ਅਜੇ ਇੱਕ ਸਾਥੀ ਅਜੇ ਫਰਾਰ ਹੈ। ਇਸ ਕਰਕੇ ਅੱਗੇ ਦੀ ਤਫਤੀਸ਼ ਜਿਹੜੀ ਹੈ ਅਸੀਂ ਕਰ ਰਹੇ ਹਾਂ। ਪਰ ਬਠਿੰਡਾ ਕੋਰਟ ਦੇ ਵੱਲੋਂ ਅੱਜ ਬੀਬੀ ਨੂੰ 14 ਦਿਨਾਂ ਦੀ ਜੁਡੀਸ਼ੀਅਲ ਕਸਟਡੀ ਦੇ ਵਿੱਚ ਭੇਜ ਦਿੱਤਾ ਗਿਆ ਔਰ ਇਸ ਮੌਕੇ ਦੇ ਉੱਤੇ ਡੀਐਸਪੀ ਸਰਬਜੀਤ ਸਿੰਘ ਨੇ ਹੋਰ ਕੀ ਕੁਝ ਕਿਹਾ, ਤੁਹਾਨੂੰ ਸੁਣਾਉਂਦੇ ਹਾਂ।
ਦੇਖੋ, ਅੱਜ ਉਹ ਮੈਟਰ ਆਫ ਇਨਵੈਸਟੀਗੇਸ਼ਨ ਹੈ ਜੀ, ਉਹ ਅਸੀਂ ਬਾਹਲਾ ਡਿਸਕਲੋਜ਼ ਨਹੀਂ ਕਰ ਸਕਦੇ। ਅੱਜ ਜੱਜ ਸਾਹਿਬ ਦੇ ਪੇਸ਼ ਕੀਤਾ ਸੀਗਾ, ਜੱਜ ਸਾਹਿਬ ਨੇ ਅੱਜ ਅਕਿਊਜ਼ਡ ਦਾ ਜੁਡੀਸ਼ੀਅਲ ਰਿਮਾਂਡ ਲਈ ਭੇਜ ਦਿੱਤਾ ਹੈਗਾ। ਬਾਕੀ ਤਫਤੀਸ਼ ਜਾਰੀ ਹੈ ਜੀ, ਜੋ ਡਿਊਰਿੰਗ ਇਨਵੈਸਟੀਗੇਸ਼ਨ ਸਾਹਮਣੇ ਆਊਗਾ ਅਕੋਰਡਿੰਗਲੀ ਕਾਰਵਾਈ ਕੀਤੀ ਜਾਊਗੀ।
ਜੁਡੀਸ਼ੀਅਲ ਰਿਮਾਂਡ ਭੇਜ ਦਿੱਤਾ ਜੀ?
ਹਾਂਜੀ, ਅੱਜ ਜੁਡੀਸ਼ੀਅਲ ਰਿਮਾਂਡ ਭੇਜ ਦਿੱਤਾ ਗਿਆ ਜੀ।
ਕਿੰਨੇ ਦਿਨਾਂ ਵਾਸਤੇ ਜੀ?
ਨਹੀਂ, ਜੁਡੀਸ਼ੀਅਲ ਹੀ ਹੁੰਦਾ ਜੀ, ਹੁਣ ਅੱਗੇ ਤੋਂ 14-14 ਦਿਨ ਦਾ ਚੱਲਦਾ ਰਹਿੰਦਾ ਹੈਗਾ ਪ੍ਰੋਸੀਜਰ, ਤਾਂ ਹੁਣ ਜੁਡੀਸ਼ੀਅਲ ਰਿਮਾਂਡ ਭੇਜਤਾ ਹੈਗਾ। ਬਾਕੀ ਸਾਡੀ ਇਨਵੈਸਟੀਗੇਸ਼ਨ ਹੈ, ਹਜੇ ਵੀ ਉਹ ਚੱਲ ਰਹੀ ਹੈ।
ਜਨਾਬ, 2 ਆਪਣਾ ਅਪ੍ਰੈਲ ਤੋਂ ਫੜੇ ਹੋਈ ਹੈ, ਅੱਜ 8 ਹੋ ਗਈ। 8 ਦਿਨਾਂ ਦੇ 7 ਦਿਨਾਂ ਦੇ ਵਿੱਚ ਕੋਈ ਚੀਜ਼ ਸਾਹਮਣੇ ਨਹੀਂ ਆਈ।
ਦੇਖੋ, ਉਹ ਸਬਜੈਕਟ ਮੈਟਰ ਆਫ ਇਨਵੈਸਟੀਗੇਸ਼ਨ ਹੈ ਜੀ। ਇਨਵੈਸਟੀਗੇਸ਼ਨ ਜੋ ਆਇਆ, ਅਸੀਂ ਉਹਨੂੰ ਫਿਲਹਾਲ ਇਸ ਸਟੇਜ ਤੇ ਡਿਸਕਲੋਜ਼ ਨਹੀਂ ਕਰ ਸਕਦੇ। ਜਦੋਂ ਸਾਡੀ ਇਨਵੈਸਟੀਗੇਸ਼ਨ ਕੰਪਲੀਟ ਹੋ ਜਾਊਗੀ ਜੀ, ਉਦੋਂ ਉਹਦਾ ਚਲਾਨ ਜਿਹੜਾ ਹੈਗਾ ਪੇਸ਼ ਅਦਾਲਤ ਕਰ ਦਿੱਤਾ ਜਾਊਗਾ ਜੀ। ਤੇ ਜਿੰਨਾ ਚਿਰ ਇਨਵੈਸਟੀਗੇਸ਼ਨ ਚੱਲ ਰਹੀ ਹੈ, ਪਬਲਿਕਲੀ ਅਸੀਂ ਕੁਝ ਵੀ ਡਿਸਕਲੋਜ਼ ਨਹੀਂ ਕਰ ਸਕਦੇ।
ਇਹਦਾ ਪਾਰਟਨਰ ਮਿਲਿਆ ਸਰ ਇਹਦਾ?
ਕਹਿੰਦੇ 50 ਕਹਿੰਦੇ
ਨਹੀਂ, ਹਜੇ ਇੱਕ ਅਕਿਊਜ਼ਡ ਹੋਰ ਹੈ ਜੀ, ਉਹਦੀ ਅਰੈਸਟ ਪੈਂਡਿੰਗ ਹੈ।
ਸਰ, ਅਕਾਊਂਟ 'ਚ 50 ਲੱਖ ਰੁਪਏ ਇਸ ਤਰ੍ਹਾਂ ਦੀ ਗੱਲ।
ਨਹੀਂ, ਮੈਂ ਉਹੀ ਤੁਹਾਨੂੰ ਦੱਸ ਰਿਹਾ ਨਾ ਜੀ, ਦੇਖੋ ਵੱਖ-ਵੱਖ ਤਰੀਕੇ ਦੀਆਂ ਗੱਲਾਂ ਚੱਲ ਰਹੀਆਂ, ਪਰ ਜੋ ਵੀ ਇਨਵੈਸਟੀਗੇਸ਼ਨ ਆ ਉਹ ਡਿਊਰਿੰਗ ਇਨਵੈਸਟੀਗੇਸ਼ਨ ਅਸੀਂ ਡੂੰਘਾਈ ਨਾਲ ਇਹਦੀ ਪੜਤਾਲ ਕਰ ਰਹੇ ਹਾਂ। ਜੋ ਇਨਵੈਸਟੀਗੇਸ਼ਨ ਸਾਹਮਣੇ ਆਊਗਾ, ਅਗਲੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਊਗੀ।
ਹਰਿਆਣਾ ਨੂੰ ਲਿੰਕ ਲੈ ਕੇ ਜੇ ਚਰਚਾ ਚੱਲ ਰਹੀ ਹੈ, ਹਰਿਆਣਾ ਤੇ ਲਿੰਕ, ਜਿਹੜੇ ਲਿੰਕ ਨੂੰ ਲੈ ਕੇ ਹੈਗਾ।
ਸਰ,
ਮੈਂ ਤੁਹਾਨੂੰ ਉਹੀ ਦੱਸੀ ਜਾਂਦਾ ਨਾ ਜੀ, ਚਰਚਾਵਾਂ ਬਹੁਤ ਚੱਲ ਰਹੀਆਂ ਹੈਗੀਆਂ, ਬਟ ਜੋ ਇਨਵੈਸਟੀਗੇਸ਼ਨ ਦਾ ਆਈਆਂ ਚੀਜ਼ਾਂ ਅਸੀਂ ਉਹਨੂੰ ਪਬਲਿਕਲੀ ਫਿਲਹਾਲ ਨਹੀਂ ਡਿਸਕਲੋਜ਼ ਕਰ ਸਕਦੇ। ਇਨਵੈਸਟੀਗੇਸ਼ਨ ਜਦੋਂ ਕੰਪਲੀਟ ਹੋ ਜਾਊਗੀ, ਅਸੀਂ ਉਹਦੀ ਫਾਈਨਲ ਰਿਪੋਰਟ ਬਣਾ ਕੇ ਮਾਨਯੋਗ ਅਦਾਲਤ 'ਚ ਪੇਸ਼ ਕਰ ਦਿਆਂਗੇ ਜੀ। ਉਸ ਤੋਂ ਬਾਅਦ ਜੋ ਵੀ ਜੱਜ ਅਕਾਲ
ਡਿਪਟੀ ਸਾਹਿਬ, ਇੱਕ ਤੇ ਬਲਵਿੰਦਰ ਸਿੰਘ,
ਪਰ ਸਰ, ਅੱਜ ਤੱਕ ਤਾਂ ਕੁਛ ਨਾ ਕੁਛ ਆਇਆ ਹੋਊ ਸਾਹਮਣੇ ਜਿਹੜਾ ਦੱਸਣਯੋਗ ਹੋਊਗਾ ਕਿ ਵੀ ਹਾਂ, ਹੁਣ ਤੱਕ ਇਹਦੇ 'ਚ ਆਹ ਚੀਜ਼ ਸਾਹਮਣੇ ਆਈ ਹੈ।
ਦੇਖੋ, ਕਈ ਚੀਜ਼ਾਂ ਕੀ ਹੁੰਦੀਆਂ ਹੈਗੀਆਂ ਕਿ ਸਾਹਮਣੇ ਆਉਂਦੀਆਂ, ਬਟ ਉਹ ਅੱਗੇ ਅਗਲੀ ਜਿਹੜੀ ਇਨਵੈਸਟੀਗੇਸ਼ਨ ਆ ਉਹਨੂੰ ਇੰਪੈਕਟ ਕਰ ਸਕਦੀਆਂ ਜੀ, ਤਾਂ ਇਸ ਕਰਕੇ ਅਸੀਂ
ਪੁਲਿਸ ਦੀ ਬਦਨਾਮੀ ਬਹੁਤ ਹੋ ਰਹੀ ਹੈ ਇਸ ਕੇਸ 'ਚ। ਪੁਲਿਸ ਨੂੰ ਹੁਣ ਤੱਕ ਦੋ ਤਿੰਨ ਵਾਰੀ ਪੁਲਿਸ ਰਿਮਾਂਡ ਮਿਲਿਆ, ਕੁਝ ਵੀ ਨਹੀਂ ਪੁਲਿਸ ਨੂੰ ਹੁਣ ਤੱਕ ਮਿਲਿਆ ਤਿੰਨ ਵਾਰੀ ਰਿਮਾਂਡ।
ਨਹੀਂ, ਮੈਂ ਇਹ ਨਹੀਂ ਕਹਿੰਦਾ ਕਿ ਪੁਲਿਸ ਨੂੰ ਕੁਝ ਨਹੀਂ ਮਿਲਿਆ। ਮੈਂ ਇਹ ਕਹਿ ਰਿਹਾ ਵੀ ਹਜੇ ਇਨਵੈਸਟੀਗੇਸ਼ਨ ਚੱਲ ਰਹੀ ਹੈ, ਉਹਦਾ ਫਿਊਚਰ ਇਨਵੈਸਟੀਗੇਸ਼ਨ ਤੇ ਇੰਪੈਕਟ ਆ ਸਕਦਾ, ਇਸ ਕਰਕੇ ਅਸੀਂ ਫਿਲਹਾਲ ਡਿਸਕਲੋਜ਼ ਨਹੀਂ ਕਰ ਸਕਦੇ। ਜਦੋਂ ਸਾਡੀ ਇਨਵੈਸਟੀਗੇਸ਼ਨ ਕੰਪਲੀਟ ਹੋ ਜਾਊਗੀ, ਅਸੀਂ ਉਹਦੀ ਫਾਈਨਲ ਰਿਪੋਰਟ ਅਦਾਲਤ 'ਚ ਪੇਸ਼ ਕੀਤਾਂਗੇ।
ਮਤਲਬ ਇਹ ਕਹਿ ਸਕਦੇ ਹਾਂ ਕਿ ਬਹੁਤ ਕੁਝ ਮਿਲਿਆ ਹੈ।
ਇਹ ਦੇਖੋ, ਮੀਡੀਆ ਦੇ ਆਪਣੇ ਤੁਸੀਂ ਕਹਿ ਸਕਦੇ ਹੋ, ਨਹੀਂ ਕਹਿ ਸਕਦੇ, ਤੁਸੀਂ ਦੇਖਣਾ ਜੀ। ਮੇਰਾ ਇਹ ਹੈ ਵੀ ਇਨਵੈਸਟੀਗੇਸ਼ਨ ਚੱਲ ਰਹੀ ਹੈ, ਹਜੇ ਵੀ ਕੰਟੀਨਿਊਸ ਚੱਲ ਰਹੀ ਹੈ। ਹਜੇ ਇੱਕ ਅਕਿਊਜ਼ ਦੀ ਅਰੈਸਟ ਪੈਂਡਿੰਗ ਹੈ ਜੀ। ਜਦੋਂ ਅਕਿਊਜ਼ ਅਰੈਸਟ ਹੋ ਜਾਊਗਾ, ਅਸੀਂ ਚਲਾਨ ਪੇਸ਼ ਅਦਾਲਤ ਕਰ ਦਾਂਗੇ।
ਕੋਈ ਏਜੰਸੀ ਹੋਰ ਵੀ ਤੁਹਾਡੇ ਨਾਲ ਜਿਹੜਾ ਹੈਗਾ ਹੈ, ਜਾਂਚ ਕਰ ਰਹੀ ਹੈ ਇਸ ਮਾਮਲੇ 'ਚ?
ਨਹੀਂ, ਇਹ ਦੇਖੋ, ਇਸ ਨਹੀਂ, ਇਸ ਵਕਤ ਥਾਣਾ ਕਨਾਲ ਦੀ ਫੋਰਸ ਵੱਲੋਂ, ਪੁਲਿਸ ਵੱਲੋਂ ਹੀ ਇਹਦੀ ਇਨਵੈਸਟੀਗੇਸ਼ਨ ਕੀਤੀ ਜਾ
ਸੋ ਇਹ ਸੀ ਅੱਜ ਦੀਆਂ ਤਮਾਮ ਉਹ ਖਬਰਾਂ ਜੋ ਤੁਹਾਡੇ ਤੱਕ ਪਹੁੰਚਾਉਣੀਆਂ ਜ਼ਰੂਰੀ ਸੀ। ਹੋਰ ਖਬਰਾਂ ਦੇਖਣ ਲਈ ਬਣੇ ਰਹੋ BillTVUK ਦੇ ਨਾਲ। ਧੰਨਵਾਦ।